ਤੇ ਭਾਈ ਸਤਿ ਸ਼੍ਰੀ ਅਕਾਲ ਜੀ। ਆਪਣੀ ਆ ਮੱਝ ਜੀ?
ਹਾਂਜੀ।
ਠੀਕ ਆ, ਅੱਜ ਹੀ ਸੂਈ ਆ?
ਨਹੀਂ, ਦਸ ਪੰਦਰਾਂ ਦਿਨ।
ਦਸ ਦਸ ਦਿਨ ਹੋ ਗਏ ਆ। ਕਿੰਨਾ ਹੁਣ ਦੁੱਧ ਕੋਲ?
ਚੌਦਾਂ ਪੰਦਰਾਂ ਲੀਟਰ ਹੈ।
ਤੋਰੋਗੇ ਮਾੜੀ ਜੀ? ਹਾਂ, ਤੋਰ ਦਿਓ। ਚੌਦਾਂ ਪੰਦਰਾਂ। ਦੂਜਾ ਸੂਆ ਆ ਗਈ?
ਦੂਜੀ ਆ, ਛਿੱਕੀ ਆ।
ਛੇ ਦੰਦ ਮੂੰਹ ਤੋਂ। ਲਓ ਜੀ, ਕੀ ਬਾਤ ਸੱਜਣੋ, ਟੌ ਦਾ ਨਗੀਨਾ ਹੀ ਆ। ਲਓ ਜੀ, ਝੋਟੀ ਆ ਸੱਜਣੋ, ਕੋਕਾ ਪੀਸ ਹੀ ਆ। ਮਗਰ ਕਟਾ ਆ ਗਿਆ। ਹਾਂ, ਰੇਟ ਕਿੰਨਾ ਜੀ?
ਹੁਣ ਦੋ ਚਾਲੀ ਆ ਜੀ।
ਦੋ ਚਾਲੀ। ਕਿੰਨਾ ਵਿੱਚੋਂ ਮਾਨਤਾਨ ਕਰਨਾ ਹੈ?
ਦੋ ਵੀਹ ਦੀ ਦੇ ਦੂੰ।
ਦੋ ਵੀਹ ਦੀ, ਠੀਕ ਹੈ ਜੀ। ਦੋ ਲੱਖ ਸੱਜਣੋ ਵੀਹ ਹਜ਼ਾਰ ਦੀ ਇਹ ਝੋਟੀ ਮਿਲੂਗੀ। ਤੇ ਬਾਕੀ ਫਿਰ ਵੀ ਆਪਣੀ ਮੰਡੀ ਦੇ ਵਿੱਚ ਆ ਕੇ ਤਸੱਲੀ ਕਰਿਆ ਕਰੋ, ਮੰਡੀ ਦਾ ਵਿੱਚ ਲਾਹ ਖਟਾਇਆ ਕਰੋ। ਪਸ਼ੂ ਚੰਗੇ ਇੱਥੇ ਟੌ ਟੌ ਦੇ ਨਗੀਨੇ ਆਏ। ਲਓ ਜੀ, ਪਸ਼ੂ ਹਰ ਤਰ੍ਹਾਂ ਦਾ ਆਇਆ ਏ, ਗਾਵਾਂ, ਮੱਝਾਂ, ਵਹਿੜਾਂ ਸੱਜਣੋ।